ਓ ਯਾਰ ਗੱਲ ਤੇ ਦੱਸ, ਗੱਲ ਕੀ ਆ? ਹੁਣ ਫੇਰ ਵਿੰਗਾ ਜਿਹਾ ਮੂੰਹ ਕਰਕੇ ਬਹਿ ਗਈ। ਹੁਣ ਕਲੇਸ਼ ਕਿਹੜੀ ਗੱਲ ਦਾ ਪਾਇਆ ਤੂੰ?
ਤੁਹਾਨੂੰ ਨਹੀਂ ਪਤਾ ਕੀ ਗੱਲ ਆ?
ਉਹ ਮੈਨੂੰ ਕਿੱਥੋਂ ਪਤਾ ਕੀ ਗੱਲ ਹੈ? ਮੈਨੂੰ ਕਿੱਦਾਂ ਪਤਾ ਲੱਗ ਜਾਣਾ ਵੀ ਕੀ ਗੱਲ ਆ? ਇਹ ਤੇ ਆਹ ਬੜੀ ਬਿਮਾਰੀ ਤੁਹਾਨੂੰ ਜਨਾਨੀਆਂ ਨੂੰ, ਸਾਲਾ ਇਦਾਂ ਬੰਦਿਆਂ ਦਾ ਦਿਮਾਗ ਖਰਾਬ ਕਰਦੀਆਂ ਤੁਸੀਂ। ਅੱਗੋਂ ਸਿੱਧੀ ਗੱਲ ਨਹੀਂ ਕਰਦੀ, ਅੱਗੋਂ ਹੋਰ ਸੌ ਸਵਾਲ ਜਵਾਬ ਕਰਨੇ ਵੀ ਤੁਹਾਨੂੰ ਨਹੀਂ ਪਤਾ ਕੀ ਗੱਲ ਹੈ, ਤੁਹਾਨੂੰ ਨਹੀਂ ਪਤਾ ਕਿੱਥੇ ਜਾਣਾ, ਤੁਹਾਨੂੰ ਨਹੀਂ ਪਤਾ ਕੀ ਲੈਣਾ, ਤੁਹਾਨੂੰ ਨਹੀਂ ਪਤਾ ਕੀ ਖਾਣਾ। ਸਾਨੂੰ ਹੀ ਸਾਰਾ ਕੁਝ ਪਤਾ, ਪੀਰ ਆ ਅਸੀਂ, ਕਾਲਾ ਇਲਮ ਆਉਂਦਾ ਸਾਨੂੰ ਵੀ ਸਾਨੂੰ ਸਾਰਾ ਕੁਝ ਉਦਾਂ ਹੀ ਪਤਾ ਲੱਗ ਜਾਣਾ। ਵੀ ਬੰਦਾ ਗੱਲ ਦੱਸੇ ਗੱਲ ਕੀ ਆ ਤੇ ਗੱਲ ਦਾ ਉਹਦਾ ਪਤਾ ਲੱਗੇ ਨਾ, ਫਿਰ ਗੱਲ ਖਤਮ ਕਰੇ ਬੰਦਾ। ਐਦਾਂ ਡੋਨ ਵੱਟਾ ਜਿਹਾ ਬਣ ਕੇ ਬੈਠੀਆਂ ਰਹਿੰਦੀਆਂ। ਆ ਦੇਵੀ ਜੀ ਕਰੋ ਕਿਰਪਾ, ਬੋਲੋ ਕੁਝ ਮੂੰਹ ਚੋਂ ਵੀ ਕਿਹੜੀ ਗੱਲ ਦੇ ਬੂਥੇ ਬਣਾਏ।
ਮੈਂ ਜਿਹੜਾ ਸਟੇਟਸ ਪਾਇਆ ਉਹ ਵੇਖਿਆ ਕਿਉਂ ਨਹੀਂ?
ਕੀ ਨਹੀਂ ਵੇਖਿਆ?
ਉਹ ਜਿਹੜਾ ਮੈਂ WhatsApp ਤੇ ਸਟੇਟਸ ਲਾਇਆ ਉਹ ਕਿਉਂ ਨਹੀਂ ਵੇਖਿਆ?
ਉਹ ਦੁਰ ਫੜੇ ਮੂੰਹ ਕਰੋ। ਅੱਛਾ, ਇਸ ਗੱਲ ਦਾ ਕਲੇਸ਼ ਪਾਇਆ ਵੀ ਤੇਰਾ ਸਟੇਟਸ ਨਹੀਂ ਵੇਖਿਆ ਮੈਂ। ਸ਼ਾਬਾਸ਼ ਏ ਤੇਰੇ, ਬੜਾ ਨੁਕਸਾਨ ਹੋ ਗਿਆ ਹੋਣਾ ਹਨਾ।